ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। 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 ਜਿੰਦਾਬਾਦ।
1 ਨੰਬਰ ਵਾਰਡ ਤੋਂ ਬੀਬੀ ਜਸਵੀਰ ਕੌਰ ਜੀ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜੀ ਆ ਉਹ ਵਿਖਾ ਦਿੱਤੀ ਜਾਵੇ ਕਿ ਸੋਨੂ ਕਾਜੀਕੋਟ ਵੀਰ ਜਿਹੜਾ ਹੈ ਉਹਨਾਂ ਦਾ ਸੁਪੁੱਤਰ ਹੈ ਤੇ ਵਾਰਡ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਤੇ ਉਹਨਾਂ ਨੇ ਇੱਕ ਮੈਨੀਫੈਸਟੋ ਵੀ ਜਿਹੜਾ ਹੈ ਛਪਾਇਆ ਤੇ ਗੱਲਬਾਤ ਕਰਕੇ ਜਾਣਦੇ ਆ ਕਿ ਕਿਵੇਂ ਦੀ ਚੋਣ ਕੰਪੇਨ ਵੀ ਚੱਲ ਰਹੀ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਵਾਰਡ ਹੈ ਅਤੇ ਕਿਹੜੀ ਪਾਰਟੀ ਦੇ ਵੱਲੋਂ ਤੁਹਾਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਆ ਜੀ।
ਜੀ ਜੀ।
ਮੇਰੇ ਮਾਤਾ ਜੀ ਉਮੀਦਵਾਰ ਨੇ ਸਰਦਾਰਨੀ ਜਸਬੀਰ ਕੌਰ। ਆਮ ਆਦਮੀ ਪਾਰਟੀ ਤੇ ਝਾੜੂ ਦੇ ਚੋਣ ਨਿਸ਼ਾਨ ਤੋਂ ਵਾਰਡ ਨੰਬਰ 1 ਤੋਂ ਅਸੀਂ ਚੋਣ ਲੜ ਰਹੇ ਹਾਂ ਜੀ।
ਕੀ ਮੈਨੀਫੈਸਟੋ ਦੇ ਵਿੱਚ ਜਿਹੜਾ ਵਾਅਦੇ ਕਰ ਰਹੇ ਹੋ ਲੋਕਾਂ ਦੇ ਨਾਲ?
ਅਸੀਂ ਮੈਨੀਫੈਸਟੋ ਦੇ ਵਿੱਚ ਤੁਹਾਨੂੰ ਪੜ੍ਹ ਕੇ ਹੀ ਸੁਣਾ ਦਿੰਦੇ ਹਾਂ ਜੀ।
ਜੀ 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 ਜੀ।
ਅਸੀਂ ਸਭ ਤੋਂ ਪਹਿਲਾਂ ਮੈਂ ਜਿਹੜੇ ਵੀ ਘਰ ਜਾ ਰਿਹਾ ਉਹਨਾਂ ਨੂੰ ਕਹਿ ਰਿਹਾ ਵਾਂ ਵੀ ਇਹ ਮੈਨੀਫੈਸਟੋ ਸਾਂਭ ਕੇ ਰੱਖਿਓ, ਕਿਉਂਕਿ ਮੈਨੂੰ ਯਾਦ ਆ ਇੱਥੇ ਸਾਡੇ ਪੁਰਾਣੇ ਲੰਮੇ ਸਮੇਂ ਤੋਂ 10 ਸਾਲ ਹੋ ਗਏ ਇਲੈਕਸ਼ਨ ਨਹੀਂ ਹੋਈ।
ਜੀ ਜੀ।
ਜਦੋਂ ਇਲੈਕਸ਼ਨ ਹੋਈ ਸੀ ਉਦੋਂ ਇੱਥੋਂ ਸਾਡੇ ਕੌਂਸਲਰ ਜਿੱਤੇ ਸੀ ਸਰਦਾਰ ਰਣਜੀਤ ਸਿੰਘ ਜੀ ਰਾਣਾ ਜੀ।
ਜੀ ਜੀ।
ਉਹਨਾਂ ਇੱਕ ਮੈਨੀਫੈਸਟੋ ਬਣਾਇਆ ਸੀ ਤਾਂ ਉਹਨਾਂ ਲਿਖਿਆ ਸੀ ਜੀ ਜਿੰਮ ਬਣਾ ਕੇ ਦਵਾਂਗੇ, ਪਾਰਕ ਬਣਾ ਕੇ ਦਵਾਂਗੇ, ਬੜਾ ਕੁਝ ਕਿਹਾ ਸੀਗਾ। ਉਹ ਜਿੰਮ ਪਾਰਕ ਤੇ ਕਿਤੇ ਲੱਭੇ ਨਹੀਂ, ਜਿਹੜੀਆਂ ਸਾਡੀਆਂ ਸੜਕਾਂ ਨਾਲੀਆਂ ਸੀ ਜੀ ਉਹ ਵੀ ਨਹੀਂ ਉਹਨਾਂ ਬਣਾ ਕੇ ਦਿੱਤੀਆਂ। ਤੇ ਮੈਂ ਲੋਕਾਂ ਨੂੰ ਇਹੋ ਗੱਲ ਕਹਿ ਰਿਹਾ ਵੀ ਜਿਹੜੇ ਚੋਣ ਮੈਨੀਫੈਸਟੋ ਬਣਾਇਆ ਵਾ ਇਹ ਸਾਂਭ ਕੇ ਰੱਖਿਓ, ਕਿਉਂਕਿ ਆਉਣ ਵਾਲੇ 5 ਸਾਲਾਂ ਬਾਅਦ ਮੇਰੇ ਕੰਮ ਨੂੰ ਵੋਟ ਪਾਇਓ ਤੇ ਜੇ ਲਿਖੇ ਦੇ ਵਿੱਚੋਂ ਮੈਂ ਕੋਈ ਕੰਮ ਨਾ ਕਰਾ ਪਾਇਆ ਤੇ ਮੈਨੂੰ ਘੱਟੋ ਘੱਟ ਯਾਦ ਦਵਾ ਦਿਓ, ਭਾਈ ਆ ਤੂੰ ਕੰਮ ਨਹੀਂ ਕੀਤਾ।
ਜੀ ਜੀ। ਆਪੋਜੀਸ਼ਨ ਪਾਰਟੀਆਂ ਦੇ ਵੱਡੇ ਲੀਡਰ ਵੀ ਇੱਥੇ ਚੋਣ ਪ੍ਰਚਾਰ ਲਈ ਪਹੁੰਚੇ ਆ, ਗੱਲ ਕਾਂਗਰਸ ਦੀ ਹੋਵੇ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ, ਇੱਥੇ ਕੁਲਵੀਰ ਸਿੰਘ ਜੀ ਜੀਰਾ ਸਾਬਕਾ ਐਮਐਲਏ ਕਾਂਗਰਸ ਵੱਲੋਂ ਆਏ ਸੀਗੇ ਜੀ, ਤੇ ਮੈਂ ਇਹ ਗੱਲ ਬੜੇ ਮਾਣ ਨਾਲ ਕਹਿਣਾ ਚਾਹੁੰਦਾ ਵੀ ਮੇਰੇ ਇਲਾਕਾ ਨਿਵਾਸੀ ਵਾਰਡ ਨੰਬਰ 1 ਵਾਲਿਆਂ ਨੂੰ ਮੇਰੇ ਤੇ ਮਾਣ ਹੋਣਾ ਚਾਹੀਦਾ ਵਾ ਵੀ ਇੱਕ ਮੈਂ ਆਮ ਜਿਹੇ ਮੁੰਡੇ ਨੇ ਏਡੇ ਏਡੇ ਵੱਡੇ ਲੀਡਰ ਮਜਬੂਰ ਕਰਤੇ ਆਪਦੀ ਵਾਰਡ ਦੇ ਵਿੱਚ ਆਉਣ ਲਈ। ਪਰ ਮੈਂ ਜੀਰਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਹਾਂ ਵੀ ਅੱਗੇ ਤੁਸੀਂ ਕਿੰਨੀ ਵਾਰ ਸ਼ਹਿਰ ਚ ਆਏ ਜੋ, ਕਦੇ ਸਾਡੇ ਮਹੱਲੇ ਦਾ ਤੁਸੀਂ ਸਾਰ ਨਹੀਂ ਲਈ। ਹੁਣ ਤੁਸੀਂ ਆ ਗਏ ਜੋ ਇਲੈਕਸ਼ਨ ਦੇ ਵਿੱਚ ਸੱਚ ਝੂਠ ਮਾਰ ਕੇ ਚਲੇ ਜਾਓ, ਪਰ ਮਹੱਲਾ ਨਿਵਾਸੀ ਸਿਆਣੇ ਆ, ਉਹਨਾਂ ਨੂੰ ਪਤਾ ਵਾ ਵੀ ਝੂਠ ਇਹ ਮਾਰ ਕੇ ਚਲੇ ਗਿਆ ਵਾ, ਪਰ ਇਹਨੇ ਦੁਬਾਰਾ ਕਿਹੜਾ ਇੱਥੇ ਵੜਨਾ ਵਾ ਤੇ ਨਾ ਇਹਨੂੰ ਕਦੀ ਕੁਐਸਚਨ ਪੁੱਛ ਸਕਦੇ ਆ, ਕਿਉਂਕਿ ਇਹਦੇ ਅਗਾੜੀ ਗਨਮੈਨ ਹੈ ਜੀ, ਕੌਣ ਇਹਨੂੰ ਪੁੱਛੂਗਾ ਜੀ ਤੁਸੀਂ ਇਹ ਸਵਾਲ ਕਰ ਗਏ ਆ। ਤੇ ਮੈਨੂੰ ਝੂਠ ਮਾਰਨ ਲੱਗਿਆ ਡਰ ਲੱਗਦਾ, ਕਿਉਂਕਿ ਮੈਂ ਆਪਦੇ ਆਪ ਲੋਕਾਂ ਦੇ ਵਿੱਚ ਰਹਿਣਾ ਵਾ, ਮੈਂ ਇੱਥੇ ਹੀ ਘੁੰਮਦਾ ਫਿਰਦਾ ਰਹਿੰਦਾ ਵਾ। ਕਿਸੇ ਮੇਰੀ ਮਾਂ ਨੇ ਮੈਨੂੰ ਕੰਨੋਂ ਫੜ ਲੈਣਾ ਵੀ ਪੁੱਤ ਆਹ ਗੱਲ ਕੀਤੀ ਸੀ, ਕਿਸੇ ਮੇਰੇ ਪਿਓ ਨੇ, ਕਿਸੇ ਮੇਰੇ ਵੱਡੇ ਭਰਾ ਨੇ ਕਹਿ ਦੇਣਾ ਵੀ ਪੁੱਤ ਆਹ ਗੱਲ ਕਰਕੇ ਗਿਆ ਹਾਂ ਪੂਰੀ ਕਰ। ਤੇ ਮੈਂ ਤਾਂ ਗੱਲਾਂ ਉਨੀਆਂ ਕਰੂੰਗਾ ਜੀ ਜਿੰਨੀਆਂ ਪੂਰੀਆਂ ਕਰ ਸਕਦਾ ਵਾਂ। ਮੇਰੇ ਤੋਂ ਨਾ ਝੂਠ ਵੱਜਾ ਵਾ ਤੇ ਨਾ ਮੈਂ ਮਾਰਨਾ ਵਾ। 2022 ਤੋਂ ਜਦੋਂ ਤੋਂ ਸਰਕਾਰ ਆਈ ਆ, ਲੋਕ ਇਹੋ ਗੱਲ ਕਹਿੰਦੇ ਆ ਵੀ ਅਸੀਂ ਵੋਟ ਸੋਨੂ ਨੂੰ ਪਾਉਣੀ ਆ, ਅਸੀਂ ਸੋਨੂ ਦੇ ਜਿਹੜੇ ਕੰਮ ਸਾਨੂੰ ਕਹਿੰਦਾ, ਸੋਨੂ ਨੂੰ ਅਸੀਂ ਕੰਮ ਕਹਿੰਦੇ ਆ, ਸਾਡੇ ਹੋਏ ਆ ਜੀ।
ਜੀ, ਆਮ ਆਦਮੀ ਪਾਰਟੀ ਵੱਲੋਂ ਆਮ ਘਰਾਂ ਦੇ ਵਿੱਚ ਟਿਕਟਾਂ ਆਈਆਂ, ਕਿੰਨੀ ਕੁ ਖੁਸ਼ੀ ਹੈ?
ਮੈਂ ਕਹਿੰਦਾ ਜੀ ਆਮ ਪਾਰਟੀ ਇਹ ਗਰੀਬਾਂ ਦੀ ਪਾਰਟੀ ਆ ਜੀ। ਇਹਦਾ ਇੱਕ ਜੀਂਦੀ ਜਾਗਦੀ ਉਦਾਹਰਨ ਮੈਂ ਆ ਜੀ। ਮੇਰੇ ਪਾਪਾ ਜਿਹੜੇ ਆਰਮੀ ਚੋਂ ਰਿਟਾਇਰ ਆ ਜੀ। ਠੀਕ ਆ ਜੀ, ਅਸੀਂ ਇੱਕ ਜ਼ਿਮੀਂਦਾਰ, ਗਰੀਬ ਜਿਹੇ ਜ਼ਿਮੀਂਦਾਰ ਪਰਿਵਾਰ ਤੋਂ ਸੰਬੰਧਿਤ ਆ। ਜੇ ਮੰਨ ਲਓ ਪੈਸੇ ਨਾਲ ਹੀ ਟਿਕਟਾਂ ਮਿਲਦੀਆਂ ਹੁੰਦੀਆਂ ਤੇ ਮੈਨੂੰ ਤਾਂ ਕਦੇ ਮੇਰੀ ਤਾਂ ਵਾਰੀ ਨਹੀਂ ਸੀ ਆਉਣੀ ਜੀ। ਇਸ ਕਰਕੇ ਮੈਨੂੰ ਬੜੀ ਖੁਸ਼ੀ ਆ ਜੀ, ਜੇ ਮੈਂ ਪਾਰਟੀ ਵਾਸਤੇ ਮਿਹਨਤ ਕੀਤੀ ਆ, ਸਾਡੇ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਸੋਹਲ ਐਮਐਲਏ ਸਾਹਿਬ ਨੇ ਸਾਡੇ ਸਿਰ ਤੇ ਹੱਥ ਰੱਖਿਆ ਵਾ ਤੇ ਇੱਕ ਗਰੀਬ ਘਰ ਦੇ ਮੁੰਡੇ ਨੂੰ ਟਿਕਟ ਦੇ ਕੇ ਜੀ ਐਡਾ ਵੱਡਾ ਮਾਣ ਕੀਤਾ। ਹੋਰ ਇਸ ਤੋਂ ਵੱਧ ਕੀ ਦੇ ਸਕਦੀ ਜੀ ਪਾਰਟੀ?
ਬਿਨਾਂ ਐਮਸੀ ਬਣੇ ਕਿਹੜੇ ਮਹੱਲੇ ਦੇ ਕੰਮ ਤੁਸੀਂ ਕੀਤੇ?
ਮੈਂ ਕਹਿੰਦਾ ਜੀ, ਤੁਸੀਂ ਪੱਤਰਕਾਰ ਜੋ, ਤੁਹਾਨੂੰ ਲੋਕਾਂ ਨੇ ਜ਼ਿਆਦਾ ਦੱਸਿਆ ਹੋਣਾ ਵਾ। ਠੀਕ ਹੈ ਜੀ, ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਸਵਾਲ ਪੁੱਛਦਾ, ਤੁਸੀਂ ਲੋਕਾਂ ਤੋਂ ਪੁੱਛਿਆ ਹੀ ਆ, ਤੁਹਾਨੂੰ ਲੋਕਾਂ ਦੱਸਿਆ ਹੋਣਾ ਵਾ। ਕੋਈ ਵੀ ਟਿਊਬ ਲਾਈਟ, ਉਹ ਵੇਖੋ ਜੀ, ਦਿਨੇ ਹੀ ਜਗਣ ਡੀਆਂ ਜੋ ਵੇਖ ਲਓ। ਹਾਂਜੀ, ਕੋਈ ਵੀ ਟਿਊਬ ਲਾਈਟ, ਕੋਈ ਨਾਲੀ ਦੀ ਸਮੱਸਿਆ, ਕੋਈ ਸੀਵਰ ਦੀ ਸਮੱਸਿਆ ਰਹਿਣ ਨਹੀਂ ਦਿੱਤੀ। ਹਾਂ, ਕੁਝ ਮੇਜਰ ਕੰਮ ਆ, ਦੋ ਗਲੀਆਂ ਜੀ ਸਾਡੇ ਇੱਥੇ, ਉਹਤੇ ਮੈਂ ਗਿਆ ਵਾਂ, ਪਾਣੀ ਦੀ ਸਮੱਸਿਆ ਚੱਲ ਰਹੀ ਆ, ਉਹ ਵੀ ਸਮੱਸਿਆ ਮੈਂ ਇਲੈਕਸ਼ਨ ਤੋਂ ਬਾਅਦ ਮਤਾ ਪਾ ਕੇ ਉਹ ਪਾਈਪਲਾਈਨ ਪੈਣੀ ਆ ਜੀ, ਉਹ ਮੈਂ ਛੇਤੀ ਹੱਲ ਕਰਵਾ ਦੂੰਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹੜਾ ਕੰਮ ਆ, ਕੰਮ ਦੋ ਤਰ੍ਹਾਂ ਨਾਲ ਹੁੰਦਾ ਵਾ, ਇੱਕ ਬੰਦਾ ਸਰਕਾਰ ਦੇ ਵਿੱਚ ਹੋਵੇ, ਇੱਕ ਉਹਦੀ ਨੀਤ ਹੋਵੇ। ਪਹਿਲਾਂ ਇਹ ਸਰਕਾਰ ਦੇ ਵਿੱਚ ਸੀ, ਇਹਨਾਂ ਦੀ ਨੀਤ ਹੈ ਨਹੀਂ ਸੀ, ਤੇ ਹੁਣ ਇਹਨਾਂ ਦੀ ਨਾ ਨੀਤ ਹੈਗੀ ਆ ਤੇ ਨਾ ਇਹ ਸਰਕਾਰ ਦੇ ਵਿੱਚ ਆ। ਮਹੱਲਾ ਵਾਸੀ ਨੂੰ ਮੈਂ ਅਪੀਲ ਕਰਦਾ ਵਾਂ, ਇਹਨਾਂ ਦੇ ਝੂਠ 'ਚ ਨਾ ਆ ਜਿਓ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਉਦੋਂ ਨਹੀਂ ਕੁਝ ਕੀਤਾ, ਇਹ ਹੁਣ ਕੀ ਕਰਨਗੇ? ਸਭ ਝੂਠੇ ਲਾਰੇ ਆ ਜੀ। 2 ਤਰੀਕ ਤੋਂ ਬਾਅਦ ਇਹਨਾਂ ਇੱਥੇ ਵਿਖਣਾ ਨਹੀਂਗਾ। ਉਹ ਜਿਸ ਤਰ੍ਹਾਂ ਬਰਸਾਤੀ ਡੱਡੂ ਨਿਕਲਦੇ ਹੁੰਦੇ ਨਾ ਮੀਂਹ ਪੈਣ ਦੇ ਉੱਤੇ, ਇਹ ਬਰਸਾਤੀ ਡੱਡੂ ਆ, 2 ਤਰੀਕ ਤੋਂ ਬਾਅਦ ਇਹ ਗਵਾਚ ਜਾਣੇ ਆ ਜੀ।
12 ਸਾਲ ਬਾਅਦ ਚੋਣ ਹੋਣ ਜਾ ਰਹੀ ਹੈ। 171 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਕਿਸੇ ਦਾ ਵੀ ਕੋਈ ਕਾਗਜ਼ ਰੱਦ ਨਹੀਂ ਹੋਏ, ਉਹਨਾਂ ਦੇ ਹੋਏ ਆ ਜਿਨ੍ਹਾਂ ਦੇ ਗਲਤ ਕਾਗਜ਼ ਸੀਗੇ। ਕੀ ਕਹਿਣਾ ਚਾਹੋਗੇ ਕਿ ਆਮ ਆਦਮੀ ਪਾਰਟੀ ਵੱਲੋਂ ਨਿਰੋਲ ਚੋਣਾਂ ਕਰਾਈਆਂ ਜਾ ਰਹੀਆਂ, ਹੁਣ ਵਾਰੀ ਮਹੱਲਾ ਨਿਵਾਸੀਆਂ ਦੀ ਹੈ, ਭਰੋਸਾ ਜਿੱਤਣ ਦੇ ਲਈ ਕੀ ਕਰ ਰਹੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਕਿਸੇ ਵੀ ਪਾਰਟੀ ਦੇ ਕਾਗਜ਼ ਰੱਦ ਨਹੀਂ ਹੋਏ। ਇਹ ਤੋਂ ਪਤਾ ਲੱਗਦਾ ਵਾ ਵੀ ਸਾਡਾ ਜਿਹੜਾ ਐਮਐਲਏ ਆ ਸਾਡੇ ਹਲਕੇ ਦਾ, ਉਹ ਕਿੰਨਾ ਇਮਾਨਦਾਰ ਆ। ਇੱਥੇ ਕੋਈ ਅਕਾਲੀਆਂ ਕਾਂਗਰਸ ਦੇ ਉਮੀਦਵਾਰ ਖਲੋਤੇ ਹੁੰਦੇ ਤਾਂ ਤੁਸੀਂ ਪਹਿਲਾਂ ਵੀ ਵੇਖਿਆ ਵਾ ਕਿਵੇਂ ਗੁੰਡਾਗਰਦੀਆਂ ਹੁੰਦੀਆਂ ਰਹੀਆਂ ਐਮਸੀ ਇਲੈਕਸ਼ਨਾਂ ਦੇ ਵਿੱਚ, ਕਿਵੇਂ ਇੱਕ ਬੰਦਿਆਂ ਦੇ ਕਾਗਜ਼ ਨਹੀਂ ਲੱਭਦੇ ਹੁੰਦੇ, ਕਦੇ ਉਹਨਾਂ ਨੂੰ ਫਿਰ ਜਵਾਬ ਨਹੀਂ ਦਿੱਤਾ ਜਾਂਦਾ ਵੀ ਕਿਹੜੀ ਗੱਲੋਂ ਰੱਦ ਹੋ ਗਏ ਆ। ਇੱਥੇ ਜਿੰਨੇ ਉਮੀਦਵਾਰਾਂ ਨੇ ਕਾਗਜ਼ ਭਰੇ ਆ, ਹਾਂ, ਇੱਕਾ ਦੁੱਕਾ ਛੱਡ ਕੇ ਸਾਰਿਆਂ ਨੂੰ ਜਿਹੜੇ ਆ ਉਹਨਾਂ ਦੇ ਕਾਗਜ਼ਾਂ ਦੇ ਚੋਣ ਨਿਸ਼ਾਨ ਲੜਨ ਤੇ ਉਹਨਾਂ ਨੂੰ ਮੌਕਾ ਮਿਲਿਆ ਵਾ। ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ ਗਏ। ਲੋਕਾਂ ਨੇ ਚੁਣਨਾ ਵਾ ਆਪਣਾ ਉਮੀਦਵਾਰ, ਜਿਹਨੇ ਕੰਮ ਕੀਤੇ ਆ, ਲੋਕਾਂ ਨੇ ਕੰਮ ਦਾ ਸਾਥ ਦੇਣਾ ਜੀ।
ਅੰਤ ਵਿੱਚ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ? ਕਿੰਨਾ ਨੰਬਰ ਬਟਨ ਆ, ਕਿੰਨੇ ਤੋਂ ਕਿੰਨੇ ਵਜੇ ਤੱਕ ਵੋਟ ਪੈਣੀ ਆ ਤੇ ਜਿਹੜੇ ਉੱਥੇ ਪਹੁੰਚ ਕੇ ਜਿਹੜਾ ਫਤਵਾ ਕਿਸ ਨੂੰ ਦੇਣਾ?
ਮੈਂ ਮਹੱਲਾ ਨਿਵਾਸੀਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵਾਂ, ਵੇਖੋ ਜੀ, ਤੁਸੀਂ ਮੈਨੂੰ ਜਦੋਂ ਵੀ ਆਵਾਜ਼ ਮਾਰੀ ਆ ਕੰਮ ਵਾਸਤੇ, ਮੈਂ ਤੁਹਾਡੇ ਉਸੇ ਵੇਲੇ ਹਾਜ਼ਰ ਹੋਇਆ ਵਾਂ। ਕੋਈ ਤੁਹਾਨੂੰ ਸੜਕਾਂ ਦਾ, ਨਾਲੀਆਂ ਦਾ, ਕਿਤੇ ਵੀ ਤੁਹਾਨੂੰ ਕੰਮ ਪਿਆ ਵਾ, ਮੇਰੀ ਲੋੜ ਪਈ, ਤੁਹਾਡੇ ਨਿੱਜੀ ਕੰਮ ਤੇ ਵੀ ਲੋੜ ਪਈ ਆ, ਮੈਂ ਆਪਣਾ ਕੰਮ ਛੱਡ ਕੇ ਤੁਹਾਡੇ ਨਾਲ ਗਿਆ ਵਾਂ। ਤੇ ਮੈਂ ਹੁਣ ਮਹੱਲਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਂ ਤੁਹਾਡਾ ਸਾਥ ਦਿੱਤਾ ਵਾ, ਹੁਣ ਵਾਰੀ ਤੁਹਾਡੀ ਆ, ਤੁਸੀਂ ਜ਼ਰਾ ਸਾਥ ਦੇ ਦਿਓ। ਆਹ ਜਿਹੜਾ ਤੁਸੀਂ ਮੇਰੇ ਝਾੜੂ ਦਾ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਮੇਰੇ ਨਾਂ ਤੇ ਮੋਹਰ ਲਾ ਦਿਓ, ਮੇਰੇ ਮਾਤਾ ਜੀ, ਮਾਤਾ ਸਰਦਾਰਨੀ ਜਸਵੀਰ ਕੌਰ ਜੀ ਨੂੰ ਜਿਤਾ ਦਿਓ। 5 ਸਾਲ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਮਾਤਾ ਜੀ, ਜਿੰਨੇ ਮਹੱਲਾ ਨਿਵਾਸੀ ਨੇ, ਤੁਸੀਂ ਵੀ ਮਾਤਾਵਾਂ ਭੈਣਾਂ ਨੂੰ ਮਿਲ ਰਹੇ ਹੋ ਜਾ ਕੇ, ਕੀ ਉਹ ਤੁਹਾਡੀ ਸਪੋਰਟ ਕਰ?
ਬਹੁਤ ਸਪੋਰਟ ਹੋ ਰਹੀ ਸਾਡੀ।
ਅੱਛਾ ਜੀ।
ਸਾਰਿਆਂ ਦੀ ਸਪੋਰਟ ਸਾਨੂੰ ਆ।
ਅੱਛਾ ਜੀ।
ਜਿੱਧਰ ਵੀ ਜਾਈਦਾ, ਆਂਦੇ ਨੇ ਬੇਟੇ ਨੇ ਕੰਮ ਕੀਤੇ, ਅਸੀਂ ਬੇਟੇ ਦੇ ਵੀ ਅਸੀਂ ਕੰਮ ਦੇ ਮੂੰਹ ਨੂੰ ਵੋਟਾਂ ਪਾਉਣੀਆਂ।
ਜੀ, ਧੰਨਵਾਦ ਜੀ।
ਧੰਨਵਾਦ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ 1 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ, ਉਹਨਾਂ ਨੇ ਆਪਣੇ ਵਾਰਡ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਚੋਣ ਪ੍ਰਚਾਰ ਦੇ ਲਈ ਉਹ ਘਰ ਘਰ ਵੀ ਪਹੁੰਚ ਰਹੇ ਨੇ ਅਤੇ ਐਮਸੀ ਬਣਨ ਤੋਂ ਪਹਿਲਾਂ ਵੀ ਜਿਹੜੇ ਕੰਮ ਨੇ ਉਹਨਾਂ ਦੇ ਵੱਲੋਂ ਕਰਵਾਏ ਗਏ ਆ। ਵੇਖਣ ਵਾਲੀ ਗੱਲ ਇਹ ਰਹੇਗੀ ਕਿ ਹੁਣ 2 ਮਾਰਚ ਨੂੰ ਜਿਹੜੇ 56,000 ਵੋਟਰ ਨੇ, ਉਹ ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਨ ਜਾ ਰਹੇ ਨੇ ਅਤੇ ਨਤੀਜੇ ਕੀ ਰਹਿੰਦੇ ਨੇ, ਇਹ 2 ਮਾਰਚ ਦੀ ਸ਼ਾਮ ਨੂੰ ਪਤਾ ਲੱਗੇਗਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਤਰਨਤਾਰਨ।